ਪਟਿਆਲਾ ਦੇ ਵਿੱਚ ਪੰਜਾਬੀ ਅਦਾਕਾਰ ਗੈਵੀ ਚਾਹਲ ਦੇ ਵੱਲੋਂ ਰੋਸ ਪ੍ਰਦਰਸ਼ਨ ਮਾਰਚ ਕਰਦਾ ਗਿਆ ਗੈਵੀ ਚਾਹਲ ਦਾ ਕਹਿਣਾ ਹੈ ਕਿ ਜਿਹੜਾ ਹਾਦਸਾ ਰਾਜਵੀਰ ਜਵੰਦਾ ਦੇ ਨਾਲ ਵਾਪਰਿਆ ਉਸ ਦੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਤੇ ਆਮ ਲੋਕਾਂ ਦੀ ਵੀ ਗਲਤੀ ਆ ਕਿਉਂਕਿ ਆਮ ਲੋਕ ਪੰਜਾਬ ਸਰਕਾਰ ਨੂੰ ਗਾਉ ਸਹਿਸ ਦਿੰਦੇ ਨੇ ਪਹਿਲਾਂ ਤਾਂ ਸਵਾਲ ਇਹ ਬਣਦਾ ਹੈ ਕਿ ਉਹ ਗਊਸ ਐ ਕਿੱਥੇ ਜਾਂਦਾ ਹੈ ਤੇ ਦੂਸਰੀ ਗੱਲ ਆਮ ਲੋਕਾਂ ਦੀ ਇਹ ਗਲਤੀ ਹੈ ਕਿ ਜਿਨ੍ਹਾਂ ਦੇ ਵੱਲੋਂ ਆਵਾਰਾ ਪਸ਼ੂਆਂ ਨੂੰ ਸੜਕਾਂ ਤੇ ਬਿਨਾਂ ਦੇਖੇ ਕਿਸੇ ਨਾ ਕਿਸੇ ਜਗ੍ਹਾ ਤੇ ਖਾਣ ਵਾਲਾ ਸਮਾਨ ਦਿੱਤਾ ਜਾਂਦਾ ਹੈ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਚੀਜ਼ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਵੀ ਸਖਤ ਹੋਣਾ ਚਾਹੀਦਾ ਹੈ ਕਿਉਂਕਿ ਆਵਾਰਾ ਪਸ਼ੂਆਂ ਦੇ ਕਰਕੇ ਅੱਜ ਦਿਨ ਕੋਈ ਨਾ ਕੋਈ ਸੜਕ ਹਾਦਸੇ ਵਾਪਰਦੇ ਨੇ ਜਿਸ ਦੇ ਵਿੱਚ ਕਿ ਆਮ ਲੋਕ ਆਪਣੀਆਂ ਅਨਮੋਲ ਜਾਨਾਂ ਗਵਾ ਬੈਠਦੇ ਨੇ ਪੰਜਾਬੀ ਜਿਹੜੀ ਫਿਲਮ ਇੰਡਸਟਰੀ ਬੜਾ ਵੱਡਾ ਕਟਾ ਵੇ ਪੱਲਾ ਸਭ ਚਲੇਗੇ ਰੂਗੀ ਚਲੇ ਹੈ ਤੁਮਣ ਚਲੇਗੇ ਤੇ ਜੋਨਦਾ ਜੀ ਬਰਾ ਤੁਸੀਂ ਰੋਸਵਾਰ ਚ ਕਟੋ ਜੀ ਜੀ ਬੇਸਿਕਲੀ ਜੀ ਇਹ ਜਿਹੜਾ ਰੋਸ ਮਾਰਚ ਮਾਰਚ ਹੈਗੇ ਜੀ ਸ਼ਾਂਤੀ ਮਾਰਚ ਮੈਨੂੰ ਕਹੂੰਗਾ ਕਿਉਂਕਿ ਆਵਾਰਾਂ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ ਤੋਂ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਪਰ ਕੋਈ ਠੋਸ ਸਿੱਟੇ ਨਹੀਂ ਨਿਕਲੇ ਹੈਗੇ ਕਿਉਂਕਿ ਜਦੋਂ ਕੋਈ ਦੇਖੋ ਕਿਸੇ ਮਾਂ ਦਾ ਪੁੱਤ ਚਲਿਆ ਜਾਂਦਾ ਜੀ ਧੀ ਚਲੀ ਜਾਂਦੀ ਹੈ ਕਿਸੇ ਭੈਣ ਦਾ ਵੀਰ ਚਲੇ ਜਾਂਦਾ ਹੈ ਵੀਰ ਦੀ ਭੈਣ ਚਲੀ ਜਾਂਦੀ ਹੈ ਸੁਹਾਗ ਉੱਜੜ ਜਾਂਦੇ ਨੇ ਜੀ ਇੱਕ ਘਰ ਪੂਰਾ ਜਦੋਂ ਤੁਸੀਂ ਉਸ ਮਾਹੌਲ 'ਚ ਜਾਂਦੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਕਰਕੇ ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ ਜਦਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀ ਹੈ ਲਾਪਰਵਾਹੀਆਂ ਨੇ ਲਾਪਰਵਾਹੀਆਂ ਨਾਲ ਹੋਏ ਕਤਲ ਨੇ ਜੀ ਇਹ ਕਿਹਦੀ ਲਾਪਰਵਾਹੀਆਂ ਕਿਦੀਆਂ ਹੈ ਲਾਪਰਵਾਹੀਆਂ ਜੀ ਇਹਦੇ ਵਿੱਚ ਜੇ 90% ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ 10% ਮੇਰੇ ਵਰਗੇ ਲੋਕ ਵੀ ਸ਼ਾਮਿਲ ਹੈਗੇ ਨੇ ਜੀ ਕਿਉਂਕਿ ਕੋਈ ਆਵਾਜ਼ ਨਹੀਂ ਠਾਉਂਦਾ ਜੀ ਬਦਲਾਅ ਦੇ ਲਈ ਆਵਾਜ਼ ਹੋਣਾ ਵੀ ਬਹੁਤ ਜ਼ਰੂਰੀ ਆਵਾਜ਼ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਠੀਕ ਹੈ ਪ੍ਰਸ਼ਾਸਨ ਆਪਣੇ ਵੱਲੋਂ ਬਣਦੀਆਂ ਕੋਸ਼ਿਸ਼ਾਂ ਕਰਦੇ ਹੋਣਗੇ ਪਰ ਉਹਦੀ ਪੁੱਛ ਕਿੱਥੇ ਹੈਗੀ ਹੈ ਹੁਣ ਸਾਡੇ ਤੋਂ ਕਾਉਸਸ ਲਿਆ ਜਾਂਦਾ ਠੀਕ ਹੈ ਜੀ ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ گاਵਾ ਬੜਦ ਇੱਥੇ ਝੋਟੇ ਲੜਦੇ ਲੜਦੇ ਫਿਰਦੇ ਨੇ ਤੇ ਜਿੰਨਾ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਜੀ ਇਸ ਦੁਨੀਆ ਤੋਂ ਚਲੇ ਗਿਆ ਸਾਰੇ ਲੋਕਾਂ ਨੂੰ ਦੇਖੋ ਉਹਨਾਂ ਬਾਰੇ ਪਤਾ ਹੈਗਾ ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇ ਜੀ ਪੂਰੇ ਮੇਲੇ ਦਾ ਭਾਰਤ ਦੇ ਵਿੱਚ ਜੀ 50 ਹਜ਼ਾਰ ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਿਣੀਆਂ ਕਰਕੇ ਜਾਨਵਰਾਂ ਦੇ ਆਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ ਸੋ ਇਹਦੇ ਉੱਤੇ ਥੱਲ ਪਾਉਣਾ ਬਹੁਤ ਜ਼ਰੂਰੀ ਹੈ ਜੀ ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਇਸ ਮਹਿੰਮ ਦੇ ਨਾਲ ਜੁੜਨ ਤਾਂ ਕਿ ਕੱਲ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ ਸੋ ਗੱਲਾਂ ਬਹੁਤ ਹੋ ਗਈਆਂ ਟਾਈਮ ਹੈਗੇ ਜੀ ਐਕਸ਼ਨ ਲੈਣ ਦਾ ਤੇ ਮੈਂ ਆਪਣੀ ਵੈਬਸਾਈਟ ਮੇਰੀ ਐਨ ਜੀਓ ਹੈਗੀ ਜੀ ਗੇਵੀ ਚਹਿਲ ਫਾਊਂਡੇਸ਼ਨ ਸੋ ਗੇਵੀ ਚਹਿਲ ਫਾਊਂਡੇਸ਼ਨ.com ਦੇ ਉੱਤੇ ਇੱਕ ਪਟੀਸ਼ਨ ਵੀ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਲੋਕਾਂ ਨੂੰ ਕਿ ਜੀ ਉਹਦੇ ਉੱਤੇ ਆਪਣਾ ਕੰਸੈਂਟ ਦੇਣ ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਰੱਖਣ ਉਸ ਮੈਸੇਜ ਥਰੂ ਸਰਕਾਰ ਤੱਕ ਮੈਸੇਜ ਪਹੁੰਚੇ ਉੱਚ ਅਧਿਕਾਰੀਆਂ ਤੱਕ ਮੈਸੇਜ ਪਹੁੰਚੇ ਤਾਂ ਕਿ ਬਣਦੇ ਜਿਹੜੇ ਵੀ ਇਹਦੇ ਉਹ ਹੈਗੇ ਨੇ ਜੀ ਟੰਗ ਉਹ ਹੋ ਸਕਣ ਸਹੀ ਫੈਸਲੇ ਲੈ ਜਾਣ ਬਸ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ ਜੀ ਜੀ ਕੀ ਲੱਗਦਾ ਨੇ ਕਿ ਸੀਐਮ ਸਾਹਿਬ ਖੁਦ ਇੱਕ ਆਰਟਿਸਟ ਵੀ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਹੱਕ ਹੋ ਰਿਹਾ ਨੇ ਤੇ ਕਾਉਂਸਲ ਸੈਟ ਦੇ ਉੱਪਰ ਹੀ ਆਪਾਂ ਸਵਾਲ ਖੜਾ ਕਰ ਰਹੇ ਹਾਂ ਕਾਉਂਸਲ ਸੈਟ ਜਾ ਕਿਥੇ ਰਿਹਾ ਫਿਰ ਇਹੀ ਗੱਲ ਹੈ ਜੀ ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ ਬਦਲਾਅ ਦੀ ਜਿਹੜੀ ਮੈਂ ਗੱਲ ਕਰਦਾ ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ ਮੈਨੂੰ ਲੱਗਦਾ ਹੈ ਕਈਆਂ ਨੂੰ ਤਾਂ ਕਾਉਸਸ ਦੇ ਬਾਰੇ ਪਤਾ ਵੀ ਨਹੀਂ ਹੋਣਾ ਆਮ ਜਨਤਾ ਨੂੰ ਕਿ ਕਾਉਸਸ ਕੀ ਹੈਗਾ ਸੋ ਇਹੀ ਆਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਤੇ ਮੈਨੂੰ ਲੱਗਦਾ ਜੀ 2000 ਤੋਂ 3000 ਕਰੋੜ ਟੈਕਸ ਗਾਉਸਸ ਦੇ ਨਾਂ ਦੇ ਉੱਤੇ ਇਕੱਠਾ ਹੁੰਦਾ ਹੈ। ਪਹਿਲਾਂ ਜੀ ਸਰ ਗੱਲਾਂ ਆਪਾਂ ਗਾਉਸਸ ਦੀ ਗੱਲ ਕਰਦੇ ਆਂ ਸੜਕਾਂ ਦੇ ਉੱਤੇ ਵੀ ਉਨਾ ਹੀ ਟੈਕਸ ਲਿੱਤਾ ਜਾਂਦਾ ਵਹੀਕਲਸ ਦੇ ਵੀ ਟੈਕਸ ਲਿੱਤਾ ਜਾਂਦਾ। ਬਿਲਕੁਲ ਜੀ ਬਿਲਕੁਲ। ਟੋਨ ਪਲਾਜ਼ਾ ਐਨੇ ਲੱਗੇ ਹੋਏ ਆ ਉਹਨਾਂ ਦਾ ਰੁਪਏ ਇਕੱਠਾ ਹੁੰਦਾ ਇੱਕ ਦਿਨਾਂ ਦੇ ਵਿੱਚ। ਬਿਲਕੁਲ। ਉਹਨਾਂ ਦੇ ਮੁਤਾਬਕ ਇਸੇ ਕਰਣ ਐਕਸੀਡੈਂਟ ਉਹ ਵੀ ਜ਼ਿਆਦਾ ਹੋ ਰਹੇ ਨੇ। ਜੀ ਜੀ ਜੀ। ਦੇਖੋ ਮੁੱਦੇ ਤਾਂ ਬਹੁਤ ਨੇ ਜੀ। ਸੋ ਜਿਹੜੀ ਗੱਲ ਤੁਸੀਂ ਕਹਤੀ ਮੈਂ ਪੂਰਾ ਸਹਿਮਤ ਆ ਸਾਰੇ ਜਾਣੇ ਸਹਿਮਤ ਨਹੀਂ ਜੀ ਸੜਕਾਂ ਦੀ ਹਾਲਾਤ ਆਪਾਂ ਨੂੰ ਪਤਾ ਹੀ ਨਹੀਂ ਕੀ ਹੁੰਦੇ ਉਹਦੇ ਕਰਕੇ ਬਹੁਤ ਜਾਨਾਂ ਗਈਆਂ ਨੇ ਨਾਲ ਮਾੜੇ ਹਾਦਸੇ ਵਾਪਰੇ ਨੇ ਪਰ ਅੱਜ ਜਿਹੜਾ ਇਸ ਸ਼ਾਂਤੀ ਮਾਰਚ ਦਾ ਉਦੇਸ਼ ਹੈਗੇ ਜੀ ਉਹ ਇਹ ਹੈ ਵੀ ਆਪਾਂ ਇੱਕ ਇੱਕ ਕਰਕੇ ਕਿਉਂਕਿ ਇਹ ਹੁਣ ਤਾਜ਼ਾ-ਤਾਜ਼ਾ ਗੱਲ ਹੋਈ ਹੈਗੀ ਹੈ ਲੋਕਾਂ ਦੇ ਵਿੱਚ ਰੋਸ ਵੀ ਹੈ ਪਰ ਮੈਂ ਕਹਿੰਦਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ ਕਿਉਂਕਿ ਹਾਂਜੀ ਜਿਹੜੀ ਗੱਲ ਕਰੀਏ ਜਿਹੜੀ ਹਿਮਾਚਲ ਪ੍ਰੋਡ ਦੇ ਵੱਲੋਂ ਸਰਕਾਰ ਨੂੰ ਟਟਕਾਰ ਵੀ ਲਾਈ ਗਈ ਤੇ ਕਿਹਾ ਵੀ ਗਿਆ ਕਿ ਕਾਉਂਸਲਸ ਜਾ ਕੇ ਕਿਹੜਾ ਉਹਦਾ ਹਿਸਾਬ ਦਿੱਤਾ ਜਾਵੇ ਤੁਹਾਨੂੰ ਐ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਇਹੋ ਜਿਹਾ ਕੁਝ ਕਰਨਾ ਚਾਹੀਦਾ ਬਿਲਕੁਲ ਜੀ ਤਾਂ ਹੀ ਕਹਿੰਦਾ ਵੀ ਇੱਥੇ ਕਿਉਂਕਿ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਉਹ ਗੱਲ ਸੁਣਦੇ ਨੇ ਜੀ ਤਾਂ ਉਹਨਾਂ ਅੱਗੇ ਹੀ ਇਹ ਅਪੀਲ ਹੈਗੀ ਆ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੈ ਜੀ ਜਿਹੜੀ ਉਹਨਾਂ ਨੇ ਇੱਕ ਹੋ ਚੁੱਕਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਸੋ ਇਹ ਸਾਰੇ ਕਦਮ ਲੈਣੇ ਜ਼ਰੂਰੀ ਨੇ ਤੇ ਫੈਸਲੇ ਜਿਹੜੇ ਕੋਈ ਸਖਤ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ ਤੇ ਸਭ ਤੋਂ ਪਹਿਲਾਂ ਜੇ ਆਪਾਂ ਕਹਿੰਦੇ ਆ ਨਾ ਜੀ ਚਲੋ ਨੌਕਰੀਆਂ ਦੀ ਹੋਰ ਗੱਲਾਂ ਕਰਦੇ ਨੇ ਜੇ ਜਾਨ ਹੀ ਨਹੀਂ ਸੁਰੱਖਿਅਤ ਹੈਗੀ ਜੀ ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਸਭ ਤੋਂ ਘੱਟ ਦੁਨੀਆ ਦੇ ਵਿੱਚ ਜੇ ਮੈਂ ਗੱਲ ਕਰਾਂ ਜੀ ਤਾਂ ਇੱਥੇ ਸਸਤੀ ਜਾਨ ਹੈ ਜਾਨ ਦੀ ਕੀਮਤ ਨਹੀਂ ਕੋਈ ਪਾਉਂਦਾ ਹੈਗਾ ਜੀ ਜੇ ਜਾਨ ਹੋਊਗੀ ਤਾਂ ਤੁਹਾਨੂੰ ਨੌਕਰੀਆਂ ਮਿਲਣਗੀਆਂ ਤਾਂ ਬਾਕੀ ਚੀਜ਼ਾਂ ਹੋਣਗੀਆਂ ਪਹਿਲਾਂ ਆਪਾਂ ਜਾਨ ਦੀ ਸੁਰੱਖਿਆ ਤਾਂ ਕਰ ਲਈਏ ਤਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜੀ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ ਸਾਡਾ ਫਰਜ਼ ਹੈ ਉਹ ਇਨਸਾਨੀ ਜਾਨ ਬਚਾਉਣਾ ਹੈ ਪ੍ਰਾਈਵੇਟ ਹਸਪਤਾਲਾਂ ਨੂੰ ਵੀ ਸਵਾਲ ਕਰੋਗੇ ਕਿਉਂਕਿ ਗੁਰਿੰਦਰ ਕੁਮੰਦ ਵੀ ਕੱਲ੍ਹ ਹਸਪਤਾਲ